ਸ਼ਾਹਕੋਟ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ, ਸ਼ਾਹਕੋਟ ਪੁਲਿਸ ਦੇ ਵੱਲੋਂ ਤਿੰਨ ਲਾਪਤਾ ਲੜਕੀਆਂ ਨੂੰ ਟਰੇਸ ਕਰਕੇ ਉਹਨਾਂ ਦੇ ਵਾਰਸਾਂ ਦੇ ਹਵਾਲੇ ਕੀਤਾ ਹੈ। ਪਿਛਲੇ ਦਿਨੀ ਆਪਸ ਦੇ ਵਿੱਚ ਸਲਾਹ ਕਰਕੇ ਅਚਾਨਕ ਇਹ ਲੜਕੀਆਂ ਘਰ ਤੋਂ ਲਾਪਤਾ ਹੋਈਆਂ ਸਨ। ਪੁਲਿਸ ਨੇ ਟੈਕਨੀਕਲ ਅਤੇ ਹਿਊਮਨ ਸੋਰਸ ਲਗਾ ਕੇ ਮੋਹਾਲੀ ਦੇ ਸੈਕਟਰ 58 ਤੋਂ ਇਹਨਾਂ ਲੜਕੀਆਂ ਨੂੰ ਬਰਾਮਦ ਕੀਤਾ ਹੈ ਤੇ ਇਸ ਸੰਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਇੰਸਪੈਕਟਰ ਯਾਦਵਿੰਦਰ ਸਿੰਘ, ਐਸਐਚਓ ਸ਼ਾਹਕੋਟ ਨੇ ਦੱਸਿਆ ਕਿ ਸ਼ਨੀ ਪੁੱਤਰ ਸਿਲਿੰਦਰ ਵਾਸੀ ਮੁਹੱਲਾ ਬਾਵਿਆਂ ਸ਼ਾਹਕੋਟ ਨੇ ਪੁਲਿਸ ਨੂੰ ਇੱਕ ਲਿਖਤੀ ਦਰਖਾਸਤ ਦਿੱਤੀ ਸੀ ਕਿ ਉਸ ਦੀ ਲੜਕੀ ਮੁਸਕਾਨ 18 ਸਾਲਾ ਸਮੇਤ ਮਨਪ੍ਰੀਤ ਕੌਰ 20 ਸਾਲਾ ਪੁੱਤਰੀ ਰਾਜਵਿੰਦਰ ਕੌਰ ਤੇ ਅਰਸ਼ਦੀਪ ਕੌਰ 20 ਸਾਲਾ ਪੁੱਤਰੀ ਸਰਬਜੀਤ ਸਿੰਘ ਵਾਸੀ ਮੁਹੱਲਾ ਬਾਗਾਂ ਵਾਲਾ ਸ਼ਾਹਕੋਟ ਘਰ ਤੋਂ ਬਿਨਾਂ ਦੱਸੇ ਕਿਤੇ ਚਲੇ ਗਈਆਂ ਨੇ, ਜਿਨ੍ਹਾਂ ਨੇ ਆਪਣੇ ਫੋਨ ਵੀ ਬੰਦ ਕਰ ਲਏ ਨੇ। ਉਹਨਾਂ ਦੱਸਿਆ ਹੈ ਕਿ ਸ਼ਨੀ ਦੀ ਦਰਖਾਸਤ ਤੇ ਕਾਰਵਾਈ ਕਰਦਿਆਂ ਉਹਨਾਂ ਦੇ ਵੱਲੋਂ ਟੈਕਨੀਕਲ ਸੋਰਸ ਅਤੇ ਹਿਊਮਨ ਸੋਰਸ ਲਗਾ ਕੇ ਮੋਹਾਲੀ ਦੇ 58 ਸੈਕਟਰ ਤੋਂ ਇਹਨਾਂ ਲੜਕੀਆਂ ਨੂੰ ਬਰਾਮਦ ਕੀਤਾ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਹਨਾਂ ਲੜਕੀਆਂ ਨੂੰ ਇਹਨਾਂ ਦੇ ਮਾਤਾ-ਪਿਤਾ ਦੇ ਹਵਾਲੇ ਵੀ ਕੀਤਾ ਹੈ। ਇਸ ਸੰਬੰਧੀ ਉਹਨਾਂ ਹੋਰ ਕੀ ਕੁਝ ਦੱਸਿਆ, ਉਹ ਤੁਹਾਨੂੰ ਸੁਣਾ ਦਿੰਦੇ ਹਾਂ। ਬਿਊਰੋ ਰਿਪੋਰਟ, ਦਾ ਟੀਵੀ ਅਤੇ Punjab Haryana Live.
ਇਹ ਮਿਤੀ 1 ਤਰੀਕ ਨੂੰ ਇੱਕ ਕੰਪਲੇਂਟ ਆਈ ਸੀ, ਜਿਹਦੇ ਵਿੱਚ ਤਿੰਨ ਲੜਕੀਆਂ ਮਿਸਿੰਗ ਦਿਖਾਇਆ ਗਿਆ ਹੈ ਕਿ ਤਿੰਨ ਲੜਕੀਆਂ ਇਕੱਠੀਆਂ ਮਿਸ ਹੋਈਆਂ, ਜਿਨ੍ਹਾਂ ਦਾ ਨਾਮ ਜਿਹੜਾ ਹੈਗਾ ਉਹ ਹੈਗਾ ਮਨਪ੍ਰੀਤ ਕੌਰ, ਉਮਰ ਕਰੀਬ 20 ਸਾਲ ਹੈ। ਉਸ ਤੋਂ ਬਾਅਦ ਮੁਸਕਾਨ, ਉਮਰ ਕਰੀਬ 18.5 ਸਾਲ, ਅਰਸ਼ਦੀਪ ਕੌਰ, ਉਮਰ ਕਰੀਬ 20 ਸਾਲ। ਇਹ ਤਿੰਨੋਂ ਕੁੜੀਆਂ ਹਮਸਲਾਹ ਹੋ ਕੇ ਇੱਥੋਂ ਚਲੀਆਂ ਗਈਆਂ ਤੇ ਕਿਸੇ ਨੂੰ ਬਿਨਾਂ ਦੱਸੇ ਇਹਨਾਂ ਨੇ ਆਪਣੇ ਫੋਨ ਵੀ ਬੰਦ ਕਰ ਲਏ ਤੇ ਸਾਰਾ ਵਿਦਆਊਟ ਐਨੀ ਫਰਦਰ ਕੋਈ ਦੱਸਿਆ ਬਿਨਾਂ ਇਹ ਚਲੀਆਂ ਗਈਆਂ। ਉਸ ਤੋਂ ਬਾਅਦ ਇਸ ਕੰਪਲੇਂਟ ਨੂੰ ਦੀ ਪੜਤਾਲ ਕਰਦਿਆਂ ਹੋਇਆਂ ਬਹੁਤ ਸਾਰੀਆਂ ਚੀਜ਼ਾਂ ਅਮਲ ਵਿੱਚ ਲਿਆਂਦੀਆਂ ਗਈਆਂ, ਕੁਝ ਹਿਊਮਨ ਰਿਸੋਰਸਿਸ, ਕੁਝ ਟੈਕਨੀਕਲ ਸਪੋਰਟ ਲੈ ਕੇ, ਤੇ ਕੱਲ ਰਾਤ ਇਹਨਾਂ ਨੂੰ ਕੱਲ ਪਤਾ ਕੀਤਾ ਗਿਆ ਕਿ ਇਹ ਕੁੜੀਆਂ ਚੰਡੀਗੜ੍ਹ ਮੋਹਾਲੀ ਵਿਖੇ 58 ਸੈਕਟਰ ਦੇ ਵਿੱਚ ਰਹਿ ਰਹੀਆਂ without any notification, without any ਕੋਈ ਵੀ ਬਿਨਾਂ ਇਨਫੋਰਮੇਸ਼ਨ ਦੇ। ਫਿਰ ਮੌਕੇ ਤੇ ਜਾ ਕੇ ਮੇਰੀ ਟੀਮ ਨਾਲ ਗਈ, ਮੈਂ ਪ੍ਰੋਪਰ ਆਪ ਮੌਕੇ ਤੇ ਪਹੁੰਚਿਆ, ਇਹਨਾਂ ਨੂੰ ਮੌਕੇ ਤੇ ਸਪੌਟ ਕੀਤਾ ਗਿਆ, ਉੱਥੋਂ ਲੈ ਕੇ ਫਿਰ ਆਏ ਤੇ ਰਾਤ ਨੂੰ ਫਿਰ 2 ਵਜੇ ਦੇ ਕਰੀਬ ਇਹਨਾਂ ਨੂੰ ਪੇਰੈਂਟਸ ਦੇ ਹਵਾਲੇ ਕੀਤਾ। ਤੇ ਇਹਨਾਂ ਦੀ ਪੁੱਛਗਿੱਛ ਦੇ ਬਾਅਦ ਪਤਾ ਲੱਗਾ ਕਿ ਕੁੜੀਆਂ ਸ਼ਾਇਦ ਇੱਥੇ ਨਹੀਂ ਰਹਿਣਾ ਚਾਹੁੰਦੀਆਂ, ਕਹਿੰਦੇ ਸੀ ਕਿ ਅਸੀਂ ਆਪਸ ਦੇ ਨੇ ਇਕੱਠੀਆਂ ਉੱਥੇ ਕਿਤੇ ਜੌਬ ਕਰਕੇ ਰਹਿਣਾ ਚਾਹੁੰਦੇ ਹਾਂ, ਤੇ permanently they had left the home. ਤੇ ਹੁਣ ਇਹਨਾਂ ਨੂੰ ਉਹਨਾਂ ਦੇ ਪੇਰੈਂਟਸ ਦੇ ਹਵਾਲੇ ਕਰ ਦਿੱਤਾ। ਕਾਉਂਸਲਿੰਗ ਦੀ ਜ਼ਰੂਰਤ ਹੈ, ਸਭ ਠੀਕ ਹੋ ਜਾਏਗਾ ਬਾਕੀ। Thank you so much.